ਹਾਂਜੀ ਭਾਈ ਵੀਰੋ, ਜਿੱਦਾਂ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਚੁਣਾਵ ਪੂਰਾ ਭਖਿਆ ਹੋਇਆ ਤੇ ਅਕਾਲੀ ਦਲ ਵੀ ਦਬਾ ਕੇ ਅੱਜ ਕੱਲ੍ਹ ਰੈਲੀਆਂ ਕਰਦੇ ਪਏ, ਪਰ ਰੈਲੀ ਵਿੱਚ ਉਹਨਾਂ ਨੇ ਪੀਐਮ ਮੋਦੀ ਬਾਰੇ ਕੁਝ ਇਹੋ ਜਿਹੀ ਗੱਲਾਂ ਕਹੀਆਂ ਜਿਹੜੀ ਕਿ ਹੁਣ ਕਹਿ ਸਕਦੇ ਆ ਕਿ ਚਲੋ ਅੱਜ ਇਹਨਾਂ ਦਾ ਸਾਥ ਨਹੀਂ ਉਹਨਾਂ ਨਾਲ, ਪਰ ਇਹਨਾਂ ਨੇ ਬਹੁਤ ਗੱਲਾਂ ਕੀਤੀਆਂ ਪੀਐਮ ਮੋਦੀ ਬਾਰੇ। ਆਓ ਸੁਣੀਏ ਕੀ ਕਹਿਣਾ ਚਾਹ ਰਹੇ ਉਹਦੇ ਬਾਰੇ।
ਤੁਸੀਂ ਇਤਿਹਾਸ ਦੇ ਪੜ੍ਹ ਲਓ, ਕਾਲਾ ਪਾਣੀ ਜਿਹੜੇ ਰੱਖੇ ਗਏ ਸੀ ਅੰਗਰੇਜ਼ਾਂ ਨੇ ਕੈਦੀ, ਨੱਬੇ ਪਰਸੈਂਟ ਆਪਣੇ ਸਿੱਖ ਸੀ। ਆ ਫਾਂਸੀ ਚੜਾਏ ਗਏ ਪਚਾਸੀ ਪਰਸੈਂਟ ਤੋਂ ਵੱਧ ਆਪਣੇ ਖਾਲਸਾ ਪੰਥ ਦੇ ਸੂਰਮੇ ਸੀ। ਦੇਸ਼ ਵੰਡਿਆ ਗਿਆ, ਆਪਣੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਕਤਲ ਕੀਤਾ ਗਿਆ। ਜਦੋਂ ਵੀ ਜੰਗਾਂ ਲੜਦੀਆਂ ਬੰਬ ਆਪਣੇ ਤੇ ਸਿੱਟੇ ਜਾਂਦੇ ਆ, ਤੇ ਫਿਰ ਆਪਣੇ ਸੂਬੇ ਨਾਲ ਵਿਤਕਰਾ, ਆਪਣੇ ਲੋਕਾਂ ਨਾਲ ਵਿਤਕਰਾ। ਮੈਂ ਪੁੱਛਣਾ ਚਾਹਣਾ, ਕੱਲਾ ਪੰਜਾਬ ਹੈ ਸੂਬਾ ਜਿਹਦਾ ਕੋਈ ਕੈਪੀਟਲ ਨਹੀਂ ਹੈ, ਰਾਜਧਾਨੀ ਨਹੀਂ ਹੈ। ਹੁਣ ਮੈਂ ਵਿਤਕਰਾ ਦੱਸਦਾ ਕਿਵੇਂ ਦਿੱਲੀ ਦੀਆਂ ਪਾਰਟੀਆਂ ਵਿਤਕਰਾ ਕਰਦੀਆਂ। ਸ਼ਾਇਦ ਮੈਨੂੰ ਲੱਗਦਾ ਨੱਬੇ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਕਿ ਦੁਨੀਆ ਦਾ ਕਾਨੂੰਨ ਹੈ, ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਵਗਦੇ ਆ, ਸਾਰਾ ਪਾਣੀ ਦਾ ਹੱਕ ਉਹਨਾਂ ਦਰਿਆਵਾਂ ਦਾ ਉਸੇ ਹੀ ਸੂਬੇ ਦਾ ਹੈ, ਹੋਰ ਕਿਤੇ ਸੂਬੇ ਦਾ ਨਹੀਂ ਹੈ। ਆਪਣੇ ਵਿੱਚੋਂ ਦਰਿਆ ਟੱਪਦੇ ਆ, ਪਰ ਜਦੋਂ ਕਾਂਗਰਸ ਦੀ ਸੈਂਟਰ ਦੀ ਸਰਕਾਰ ਬਣੀ ਪਹਿਲੇ ਚਾਲੀ ਪੰਜਾਹ ਸਾਲ ਪਹਿਲੇ, ਉਹਨਾਂ ਨੇ ਹਰਿਆਣੇ ਦੇ ਰਾਜਸਥਾਨ ਦੇ ਲੋਕਾਂ ਨੂੰ ਖੁਸ਼ ਕਰਨਾ ਸੀ। ਕੀ ਕੀਤਾ? ਸੈਂਟਰ 'ਚ ਵੀ ਉਦੋਂ ਕਾਂਗਰਸ ਦਾ ਰਾਜ ਸੀ ਤੇ ਪੰਜਾਬ 'ਚ ਵੀ ਕਾਂਗਰਸ ਦਾ ਰਾਜ ਸੀ। ਜਿੰਨਾ ਦਰਿਆਵਾਂ ਦਾ ਪਾਣੀ ਹੈ, ਅੱਧਾ ਪਾਣੀ ਰਾਜਸਥਾਨ ਨੂੰ ਦਿੱਤਾ। ਦੇਖੋ, ਅੱਧਾ ਪਾਣੀ ਰਾਜਸਥਾਨ ਨੂੰ ਦਿੱਤਾ। ਉਹਦੇ ਬਾਅਦ ਫਿਰ ਤੋਂ ਧੱਕਾ ਕੀਤਾ ਇਹਨਾਂ ਨੇ ਤੇ ਪੰਜਾਬ ਦਾ ਜਿਹੜਾ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਅੱਜ ਜਿਹੜਾ ਆਪਣੇ ਕੋਲੇ ਪਾਣੀ ਹੈ, ਜਿਹੜੇ ਦਰਿਆ ਵਗਦੇ ਹੈ, ਪੱਚੀ ਪਰਸੈਂਟ ਆਪਣੇ ਕੋਲੇ ਹੈ, ਪੱਚੀ ਫੀਸਦੀ, ਪਝੱਤਰ ਦੂਜੇ ਸੂਬਿਆਂ ਕੋਲੇ ਜਾਂਦਾ ਹੈ। ਆਪਾਂ ਨੂੰ ਮਜਬੂਰਨ ਹੁਣ ਟਿਊਬਵੈੱਲ ਲਾਉਣੇ ਪੈਂਦੇ ਐ। ਆਪਣਾ ਪਾਣੀ ਹਜ਼ਾਰ ਹਜ਼ਾਰ ਫੁੱਟ ਤੇ ਚਲਾ ਗਿਆ। ਹੋਊਗਾ ਕੀ?
ਕਿ ਆਪਾਂ ਵੀ ਰਾਜਸਥਾਨ ਬਣ ਜਾਂਗੇ ਪੰਦਰਾਂ ਵੀਹ ਸਾਲਾਂ ਨੂੰ। ਆਹ ਫਰਕ ਹੈ ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਦਾ। ਆਹ ਤਾਂ ਅਕਾਲੀ ਦਲ ਹੈ ਜਿਹਨੇ ਲੜਾਈਆਂ ਲੜੀਆਂ, ਨਹੀਂ ਤਾਂ ਸਾਰਾ ਪਾਣੀ ਚਲੇ ਜਾਣਾ ਸੀ। ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਸ਼ਹਾਦਤਾਂ ਵੀ ਦਿੱਤੀਆਂ, ਜੇਲ੍ਹਾਂ 'ਚ ਵੀ ਗਏ ਹੈ, ਮੋਰਚਿਆਂ 'ਚ ਵੀ ਗਏ ਹੈ, ਡਾਂਗਾਂ ਵੀ ਖਾਧੀਆਂ। ਆ ਖਾਲਸਾ ਜੀ ਤੁਹਾਡੀ ਕੌਮ ਦੀ ਫੌਜ ਹੈ। ਹੁਣ ਜਿਹੜੇ ਸੂਬੇ ਦੀ ਫੌਜ ਤਕੜੀ ਹੋਏ, ਉਸ ਸੂਬੇ ਨੂੰ ਕੋਈ ਹਮ ਤੰਗ ਨਹੀਂ ਕਰ ਸਕਦਾ। ਪਰ ਤੁਸੀਂ ਦੇਖਿਆ, ਤੁਸੀਂ ਕਮਜ਼ੋਰ ਕਰਤਾ, ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਇੰਨਾ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲਾਂ ਚ ਆ ਗਏ, ਜਿਹੜਾ ਆਉਂਦਾ ਝੂਠ ਬੋਲ ਲੈਂਦਾ, ਤੁਸੀਂ ਉਹਨਾਂ ਦੇ ਅੱਖਾਂ 'ਚ ਲੱਗ, ਗੱਲਾਂ 'ਚ ਲੱਗ ਜਾਂਦੇ ਹੋ ਤੇ ਨੁਕਸਾਨ ਹੀ ਆਪਾਂ ਆਪਣਾ ਕਰਾ ਦਿੰਦੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਸਭ ਤੋਂ ਵੱਡਾ ਨੁਕਸਾਨ ਆਪਣੇ ਕੌਮ ਦਾ ਕੀਤਾ ਹੈ, ਪਰ ਆਪਾਂ ਹਟਦੇ ਨਹੀਂ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ। ਹੁਣ ਪਹਿਲੀ ਜੂਨ ਹੈ, ਵੋਟਾਂ ਪੈਣੀਆਂ, ਪਰ ਕਿਤੇ ਯਾਦ ਕਰੋ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ। ਉਹੀ ਦਿਨ ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਪਰ ਦੁੱਖ ਲੱਗਦਾ ਹੈ ਜਦੋਂ ਫਿਰ ਵੀ ਆਪਾਂ ਕਾਂਗਰਸ ਨੂੰ ਵੋਟਾਂ ਪਾ ਦਿੰਦੇ ਹਾਂ। ਤਿੰਨ ਵਾਰ ਸਰਕਾਰ ਕਾਂਗਰਸ ਦੀ ਬਣਾਤੀ। ਉਹਦੇ ਬਾਅਦ ਪਹਿਲੀ ਉਹ ਜੂਨ ਦਾ ਮਹੀਨਾ ਚਾਲੀ ਸਾਲ ਪਹਿਲੇ ਯਾਦ ਕਰੋ, ਜਦੋਂ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਦਿੱਲੀ ਕਤਲ ਕਰਤਾ ਸੀ, ਹਲੇ ਤੱਕ ਇਨਸਾਫ ਨਹੀਂ ਦੇਣ ਦਿੱਤਾ ਆ ਦਿੱਲੀ ਵਾਲੀਆਂ ਪਾਰਟੀਆਂ ਨੇ, ਤੇ ਫਿਰ ਵੀ ਆਪਾਂ ਉਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ। ਫਿਰ ਆਪਣੀ ਕੌਮ ਜਿਹੜੀ ਕਹੀ ਜਾਂਦੀ ਸੀ ਬਹਾਦਰ ਕੌਮ, ਫਿਰ ਉਹ ਕਿੱਧਰ ਗਈ ਬਹਾਦਰੀ? ਹੁਣ ਜਿਵੇਂ ਡਿੰਪੀ ਜੀ ਨੇ ਜ਼ਿਕਰ ਕੀਤਾ, ਮੈਂ ਸੁਣ ਰਿਹਾ ਸੀ ਭਾਸ਼ਣ, ਤੁਹਾਨੂੰ ਆ ਜਿਹੜਾ ਇਲਾਕਾ ਨਾ, ਜਿਹੜੇ ਬਜ਼ੁਰਗ ਬੈਠੇ ਆ, ਇੱਥੇ ਟਿੱਬੇ ਹੁੰਦੇ ਸੀ। ਜਿਹੜੇ ਪੁਰਾਣੇ ਬਜ਼ੁਰਗ ਆ ਨਾ, ਇੱਥੇ ਟਿੱਬੇ ਹੁੰਦੇ ਸੀ, ਕੋਈ ਖੇਤੀ ਨਹੀਂ ਹੁੰਦੀ। ਆ ਜਿਹੜੀਆਂ ਬੜੀਆਂ ਕੋਠੀਆਂ ਪਾਈਆਂ, ਘਰ ਪਾਏ ਆ, ਤੀਹ ਸਾਲ ਪਹਿਲੇ ਜੇ ਬਾਪੂ ਬਾਦਲ ਬਾਪੂ ਬਾਦਲ ਨੇ ਆ ਕਸੀਆਂ ਬਣਾਈ ਕੱਢੀਆਂ, ਉਹਨੇ ਨਹਿਰਾਂ ਕੱਢੀਆਂ, ਕਸੀਆਂ ਕੱਢੀਆਂ, ਤੁਹਾਨੂੰ ਪੱਕੇ ਖਾਲੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਕੀਤਾ, ਟਿਊਬਵੈਲ ਕਨੈਕਸ਼ਨ ਜਿੰਨੇ ਮਿਲਿਆ ਤੁਹਾਨੂੰ ਕੱਲੇ ਇੱਕ ਇਨਸਾਨ ਨੇ ਦਿੱਤੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ।
ਉਹਦੇ ਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ ਦਿੱਤੀ, ਆ ਮੰਡੀਆਂ ਵੀ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ। ਤੇ ਤੁਸੀਂ ਦੱਸੋ ਕਿੰਨੀ ਵਾਰ ਤੁਸੀਂ ਅਕਾਲੀ ਦਲ ਨੂੰ ਜਿਤਾਇਆ ਇੱਥੋਂ? ਲਗਾਤਾਰ ਕਾਂਗਰਸ ਨੂੰ ਤੁਸੀਂ ਜਿਤਾਉਂਦੇ ਰਹਿੰਦੇ ਹੋ। ਡਿੰਪੀ ਜਿਹੜਾ ਸਾਡੇ ਪਰਿਵਾਰ ਦਾ ਮੈਂਬਰ ਹੈ, ਹਰ ਵਾਰ ਹਰਾ ਦਿੰਦੇ ਹੋ। ਫਿਰ ਬੇਇਨਸਾਫੀ ਨਹੀਂ ਹੈ? ਕੰਮ ਕੋਈ ਕਰੇ, ਸੇਵਾ ਕੋਈ ਕਰੇ, ਆਪਾਂ ਤਾਂ ਗੱਲਾਂ 'ਚ ਆ ਜਾਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਨੂੰ ਚੰਗੀ ਸਰਕਾਰ ਚਾਹੀਦੀ ਹੈ। ਆਪਾਂ ਤਾਂ ਆਪਣਾ ਪੈਰ ਵੱਢਦੇ ਆ। ਜਿਹੜੇ ਕੰਮ ਕਰਦੇ ਆ ਅਕਾਲੀ ਦਲ, ਉਹਨੂੰ ਤਾਂ ਜਮਾਂ ਖੁੰਡੇ ਖੂੰਜੇ 'ਚ ਲਾ ਕੇ ਰੱਖਤਾ। ਹੁਣ ਤੁਸੀਂ ਦੱਸੋ, ਗਰੀਬ ਜਨਤਾ ਬੈਠੀ ਹੈ, ਆਟਾ ਦਾਲ ਦੇਣ ਵਾਲੇ ਕਾ ਬਾਦਲ ਸਾਹਿਬ, ਸ਼ਗਨ ਦੇਣ ਵਾਲੇ ਬਾਦਲ ਸਾਹਿਬ, ਪੈਨਸ਼ਨ ਦੇਣ ਵਾਲੇ ਬਾਦਲ ਸਾਹਿਬ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨ ਵਾਲੇ ਬਾਦਲ ਸਾਹਿਬ। ਦੋ ਸੌ ਯੂਨਿਟ ਕੀ, ਤੁਸੀਂ ਤਾਂ ਸਾਰੇ ਨੇ ਏਸੀ ਲਾਏ ਸੀ, ਕੋਈ ਬਿੱਲ ਭਰਦਾ ਹੀ ਨਹੀਂ ਹੁੰਦਾ ਸੀ, ਹੈ ਕੋਈ ਪੁੱਛਦਾ ਸੀ ਤੁਹਾਡਾ ਰਾਜ ਸੀ। ਹੁਣ ਐ ਜੇ ਤੁਸੀਂ ਫਿਰ ਵੀ ਫਿਰ ਵੀ ਆਪਾਂ ਜਦੋਂ ਵੋਟਾਂ ਦਾ ਟਾਈਮ ਆਊਗਾ, ਹਾਂਜੀ ਕਾਂਗਰਸ ਨੂੰ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ। ਨੁਕਸਾਨ ਆਪਣਾ ਕਰੀ ਜਾਂਦੇ ਆ, ਸਾਡਾ ਕੋਈ ਵਿਗੜਨਾ ਨਹੀਂ, ਵਿਗੜ ਆਪਣਾ ਜਾਣਾ ਹੈ। ਹੁਣ ਦਸ ਸਾਲ ਦੇਖ ਲਿਓ, ਬਾਦਲ ਸਾਹਿਬ ਮੁੱਖ ਮੰਤਰੀ ਸੀ ਦਸ ਸਾਲ, ਉਹ ਦਸ ਸਾਲਾਂ ਥਰਮਲ ਪਲਾਂਟ ਬਣ ਗਏ, ਆ ਚਾਰ ਤੇ ਛੇ ਲੇਨ ਦੇ ਹਾਈਵੇ ਬਣ ਗਏ। ਗਿੱਦੜਬਾਹੇ ਤੋਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਚੰਡੀਗੜ੍ਹ ਜਾਣਾ, ਇੱਥੋਂ ਜਲੰਧਰ ਜਾਣਾ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਤੀਆਂ। ਪਹਿਲੇ ਕਿੰਨੇ ਰੇਲਵੇ ਫਾਟਕ ਤੁਹਾਨੂੰ ਮਿਲਦੇ ਹੁੰਦੇ ਸੀ, ਅੱਜ ਸਾਰਿਆਂ ਉੱਤੇ ਫਲਾਈਓਵਰ ਹੈ। ਆ ਤੁਹਾਡੇ ਪੱਖੇ ਚੱਲਦੇ ਹੁੰਦੇ ਸੀ, ਤੁਸੀਂ ਜਦੋਂ ਰੈਲੀਆਂ ਤੇ ਆਉਂਦੇ ਨਾ, ਨਾਲ ਅਖਬਾਰ, ਸਵੇਰ ਦਾ ਅਖਬਾਰ ਪੜ੍ਹ ਲੈਂਦੇ ਸੀ, ਨਾਲੇ ਚੱਕ ਲੈਂਦੇ ਸੀ, ਪੂਰਾ ਦਿਨ ਉਸ ਅਖਬਾਰ ਨੂੰ ਐਂ ਕਰਦੇ ਰਹਿੰਦੇ ਸੀ। ਘਰੇ ਵੀ ਮੈਨੂੰ ਹਲੇ ਵੀ ਯਾਦ ਆ, ਬਾਦਲ ਪਿੰਡ ਉਹ ਵੱਡਾ ਕੱਪੜੇ ਦਾ ਪੱਖਾ ਜਿਹਾ ਹੁੰਦਾ ਸੀ, ਉਹ ਰੱਸੀ ਜੀ ਬੰਨੀ ਹੁੰਦੀ ਸੀ, ਉਹ ਐਂ ਕਰਕੇ ਛੇ ਛੇ ਘੰਟੇ ਘਰ ਵਾਲਾ ਸੌਂਦਾ ਸੀ, ਛੇ ਘੰਟੇ ਘਰ ਵਾਲੀ ਸੌਂਦੀ ਸੀ ਰਾਤ ਨੂੰ। ਉੱਥੇ ਹੁਣ ਏਸੀ ਲੱਗੇ, ਕੂਲਰ ਲੱਗੇ ਆ, ਚੌਵੀ ਘੰਟੇ ਲਿਆਉਣ ਵਾਲਾ ਬਿਜਲੀ ਬਾਦਲ ਸਾਹਿਬ ਹੈ, ਬਾਪੂ ਬਾਦਲ ਹੈ। ਨਾਲੇ ਗਿੱਦੜਬਾਹੇ ਵਾਲਿਓ, ਤੁਹਾਡੇ ਤੇ ਤੇ ਕਹਾਵਤ ਬਣੀ ਸੀ, ਪੁਲਾਂ ਉੱਤੋਂ ਪਾਣੀ ਟਪਾਤਾ, ਬਣੀ ਸੀ ਕਿ ਨਹੀਂ? ਪਰ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਜਿਹਨੇ ਜ਼ਿੰਦਗੀ 'ਚ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਿਆ, ਉਹ ਗੁਟਕਾ ਸਾਹਿਬ ਦੀ ਸਹੁੰ ਖਾ ਲੈਂਦਾ, ਆਪਾਂ ਸਮਝਦਾ ਯਾਰ ਇਹ ਤੋਂ ਵੱਡਾ ਕੋਈ ਸਿੱਖ ਹੈ ਨਹੀਂ, ਤੇ ਲੈ ਲਿਆ ਪੰਜ ਸਾਲ ਸਵਾਦ। ਤੇ ਉਹਦੇ ਬਾਅਦ ਕੰਧਾਂ ਤੇ ਲਿਖਤਾ ਕਿ ਇੱਕ ਮੌਕਾ ਝਾੜੂ ਨੂੰ ਦੇ ਦਿਓ, ਸਾਰੇ ਹੀ ਝਾੜੂ ਮਗਰ। ਐ ਹੀ ਨਹੀਂ ਪਤਾ ਐਮਐਲਏ ਕੌਣ ਹੈ, ਲੋਕਾਂ ਨੂੰ ਐਮਐਲਏ ਨੂੰ ਤਾਂ ਪਤਾ ਹੀ ਨਹੀਂ ਕਿਹਨੂੰ ਵੋਟ ਪਾਈ ਹੈ। ਝਾੜੂ ਝਾੜੂ ਝਾੜੂ, ਕਿੱਧਰ ਗਿਆ ਝਾੜੂ ਹੁਣ?
ਕੱਲੇ ਤੀਲਾ ਤੀਲਾ ਨਹੀਂ, ਘਰੇ ਜਾ ਕੇ ਜਿੰਨੇ ਝਾੜੂ ਉਹਨੂੰ ਅੱਗ ਲਾ ਕੇ ਆਓ। ਹੁਣ ਆਪਾਂ ਝਾੜੂ ਨਹੀਂ ਰੱਖਣਾ, ਪੋਚੇ ਕਰਿਆ ਕਰੋ ਯਾਰ, ਪੋਚੇ ਬੀਬੀਆਂ ਨੂੰ ਕਹੋ। ਭਗਵੰਤ ਮਾਨ ਯਾਰ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਕਿਸ ਜਿੱਥੇ ਬਾਦਲ ਸਾਹਿਬ ਵਰਗੀ ਸ਼ਖਸੀਅਤਾਂ ਬੈਠੀਆਂ ਹੋਣ, ਜਿਹੜੀ ਕੁਰਸੀ ਦੇ ਦਫ਼ਤਰ 'ਚ ਉਹਦੇ ਹੋਣਾ ਭਗਵੰਤ ਮਾਨ। ਮਤਲਬ ਪਹਿਲਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਹੈ ਜਿਹਦੇ ਪੱਗ ਹੁਣੀ ਬੰਨਣ ਲਾਇਆ, ਬਾਲ ਕੱਟੇ ਆ, ਦਾੜੀਆਂ, ਪਤਾ ਨਾ ਕਿਹੜਾ ਸ਼ੇਵ ਕਰਦਾ, ਕਿੱਥੋਂ ਲਿਆਉਂਦਾ, ਜ਼ੀਰੋ ਕੱਟ ਬਣਾਈ ਬੈਠਾ। ਪਹਿਲਾ ਮੁੱਖ ਮੰਤਰੀ ਹੈ। ਔਰ ਏਐਸਆਈ ਸਾਹਿਬ ਆ ਤੁਸੀਂ ਆ ਯਾਰ, ਇੱਕ ਦੱਸਿਓ, ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਹੈ? ਕੋਈ ਟਰੈਕਟਰ ਕੀ ਕਰਦੇ ਹੋ, ਅੰਦਰ ਕਰ ਦਿੰਦੇ ਹੋ ਹੈ? ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਲਈ ਜਾਂਦਾ ਹੈ, ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਫੜਦੇ ਨਹੀਂ। ਜਦੋਂ ਇੱਕ ਹੀ ਆਇਆ ਨਾ, ਮੂੰਹ 'ਚ ਪਾਇਓ ਮਸ਼ੀਨ ਜੀ ਉਹਦੇ। ਹੁਣ ਪਰਸੋਂ ਚਾਰ ਪੰਜ ਦਿਨ ਪਹਿਲੇ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ, ਉਹ ਡਿੰਪੀ ਜੀ ਗਰਮੀ ਨਹੀਂ ਚੜੀ ਸੀ, ਉਹ ਸਵੇਰ ਦੁਪਹਿਰੇ ਜ਼ਿਆਦੀ ਪੀ ਲਈ ਸੀ। ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ, ਉਹ ਕਹਿੰਦੇ ਲੋਕੀ ਕਹਿੰਦੇ ਤੁਹਾਨੂੰ ਜਾਣਾ ਪੈਣਾ। ਉਹ ਚੜ ਗਿਆ ਗੱਡੀ 'ਚ, ਉੱਤੇ ਬੋਨਟ ਤੇ ਚੜ ਗਿਆ, ਭੰਗੜੇ ਪਾਉਣ ਲੱਗਿਆ, ਫਿਰ ਉਹ ਹਿੱਲਣ ਲੱਗ ਗਿਆ। ਫਿਰ ਉਹਨੇ ਕਿਹਾ ਪਾਣੀ ਲਿਆ, ਬੋਤਲ ਲਿਆਂਦੀ ਤਾਂ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਚ ਪਾ ਦੀ। ਐ ਜੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ, ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ, ਡੱਕਾ ਤੋੜਿਆ ਨਹੀਂ।